ਇੱਕ ਵਿਵਾਦਤ ਟ੍ਰੇਨੀ IAS ਅਫਸਰ pooja khedkar, ਜਿਸ ਦੇ ਨਾਲ ਹਾਲੇ ਵੀ ਵਿਵਾਦ ਇੱਕ ਹੋਰ ਜੁੜਿਆ ਹੋਇਆ, ਜਿਸ ਦੇ ਕਰਕੇ ਉਸ ਦੇ ਮਾਤਾ-ਪਿਤਾ ਤੇ ਵੀ FIR ਦਰਜ ਹੋ ਗਈ, ਪਰਚਾ ਦਰਜ ਹੋ ਗਿਆ। ਦਰਅਸਲ ਇੱਕ ਵੀਡੀਓ ਪੁਰਾਣੀ ਵਾਇਰਲ ਹੋ ਰਹੀ ਸੀ, ਜਿਹੜੀ ਕਿ ਹੁਣ pooja khedkar ਦੇ ਚਰਚਾ ਵਿੱਚ ਆਉਣ ਦੇ ਕਰਕੇ ਉਹ ਸੋਸ਼ਲ ਮੀਡੀਆ ਤੇ ਫਿਰ ਸਾਹਮਣੇ ਆਉਣ ਲੱਗੀ, ਜਿਸ ਦੇ ਕਰਕੇ ਹੁਣ ਪੁਲਿਸ ਪ੍ਰਸ਼ਾਸਨ ਨੇ ਉਸ ਦੀ ਪੂਣਛਾਣ ਕਰਦਿਆਂ, ਮੁੱਢਲੀ ਜਾਂਚ ਤਫਤੀਸ਼ ਕਰਦਿਆਂ pooja khedkar trainee IAS ਅਫਸਰ ਦੇ ਮਾਤਾ-ਪਿਤਾ ਤੇ ਪਰਚਾ ਦਰਜ ਕਰ ਦਿੱਤਾ ਹੈ। ਜਿੱਥੇ ਹੀ trainee IAS ਅਫਸਰ ਚਰਚਾ ਦੇ ਵਿੱਚ ਆਈ ਕਿ ਉਸਨੇ ਦਸਤਾਵੇਜ਼ ਗੁੰਮਰਾਹ ਕੀਤੇ, ਗਲਤ ਵਰਤੇ, ਆਪਣੇ ਆਪ ਨੂੰ ਮਾਨਸਿਕ ਤੌਰ ਤੇ ਦਿਵਿਆਂਗ ਦੱਸਿਆ, OBC ਦੇ ਕੋਟੇ ਦੀ ਦੁਰਵਰਤੋਂ ਕੀਤੀ, ਕ੍ਰੀਮੀ ਲੇਅਰ ਵਾਲੇ ਦਾ ਆਪਣੇ ਆਪ ਨੂੰ ਨਹੀਂ ਦੱਸਿਆ, ਤਾਂ ਇਹ ਸਾਰੇ ਗੱਲ ਨੂੰ ਲੈ ਕੇ ਇੱਕ ਜਾਂਚ ਕਮੇਟੀ ਬਣੀ ਹੈ। ਉਹ ਵੀ ਦੱਸਾਂਗੇ ਕਿ ਸਿੱਧੇ ਤੌਰ ਦੇ ਉੱਤੇ trainee IAS ਅਫਸਰ pooja khedkar ਦੇ ਨਾਲ ਮਾਮਲਾ ਕੀ ਜੁੜਿਆ। ਹਾਲਾਂਕਿ ਅਸੀਂ ABC Punjab ਤੇ ਇੱਕ ਰਿਪੋਰਟ ਇਸ ਬਾਰੇ ਸਾਂਝੀ ਕਰ ਚੁੱਕੇ ਹਾਂ, ਫਿਰ ਵੀ ਇਸ ਦਾ ਪਿਛੋਕੜ ਦੱਸਾਂਗੇ। ਪਰ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਕਿ ਇਸ trainee IAS ਅਫਸਰ pooja khedkar ਦੇ ਮਾਤਾ-ਪਿਤਾ ਤੇ ਪਰਚਾ ਦਰਜ ਕਿਹੜੀ ਗੱਲ ਦੇ ਕਰਕੇ ਹੋਇਆ। ਦਰਅਸਲ ਇੱਕ ਪੁਰਾਣਾ ਵੀਡੀਓ ਵਾਇਰਲ ਹੋ ਰਿਹਾ, ਜਿਸ ਦੇ ਵਿੱਚ ਇੱਕ ਹਥਿਆਰ ਹੱਥ ਵਿੱਚ ਫੜੀ IAS pooja khedkar ਦੀ ਜਿਹੜੀ ਮਾਤਾ ਹੈ ਉਹ ਦਿਖਾਈ ਦੇ ਰਹੀ ਹੈ। ਇੱਕ ਜ਼ਮੀਨੀ ਵਿਵਾਦ ਸੀ, ਉਹਨਾਂ ਨੇ ਇੱਕ ਥਾਂ ਤੇ ਜ਼ਮੀਨ ਖਰੀਦੀ ਸੀ, ਜਿਹੜਾ ਕਿ ਆਸ-ਪਾਸ ਦੇ ਜਿਹੜੇ ਗੁਆਂਢੀ ਕਿਸਾਨ ਸੀ ਉਹਨਾਂ ਨੇ ਦੋਸ਼ ਲਾਏ ਕਿ ਉਹਨਾਂ ਨੇ ਸਾਡੀ ਜ਼ਮੀਨ ਦੇ ਉੱਤੇ ਵੀ ਹੌਲੀ-ਹੌਲੀ ਕਰਕੇ ਕਬਜ਼ਾ ਕਰਨਾ ਸ਼ੁਰੂ ਕਰ ਦਿੱਤਾ। ਇਹ ਸਾਰੇ ਪਰਿਵਾਰ ਦੇ ਜਿਹੜੇ ਜੀ ਨੇ ਉਹ ਇਸ ਤਰ੍ਹਾਂ ਵਿਵਾਦਾਂ ਵਿੱਚ ਘਿਰੇ ਨੇ। ਮਾੜਾ ਸਮਾਂ ਆਉਣਾ ਸ਼ੁਰੂ ਹੋਇਆ ਕਿ ਹੁਣ FIR ਤੱਕ ਗੱਲ ਪੁੱਜੀ ਹੈ ਔਰ ਦੋਨਾਂ ਦੇ ਉੱਤੇ FIR ਦਰਜ ਹੋਈ ਹੈ। trainee IAS ਅਫਸਰ ਨੂੰ ਵੀ ਬਰਖਾਸਤ ਕੀਤਾ ਜਾ ਸਕਦਾ, ਉਸਦੇ ਆਪਣੇ ਕੀਤੇ ਗਏ ਦਸਤਾਵੇਜ਼ ਵਰਤਿਆਂ ਗਏ ਦੇ ਉੱਤੇ। ਉਸ ਦੇ ਲਈ ਇੱਕ ਜਾਂਚ ਵਿਸ਼ੇਸ਼ ਕਮੇਟੀ ਬਣਾਈ ਗਈ ਹੈ ਜਿਹੜੀ ਪੜਤਾਲ ਪੂਣਛਾਣ ਕਰੇਗੀ। ਇੱਕ ਉਹ ਮਸਲਾ ਹਾਲੇ ਚੱਲ ਰਿਹਾ ਸੀ, ਪਰ ਇਧਰ ਉਸ ਦੇ ਮਾਪਿਆਂ ਤੇ ਪਰਚਾ ਦਰਜ ਹੋ ਗਿਆ। ਬੰਦੂਕ ਲਹਿਰਾ ਕੇ ਜਿਹੜੇ ਅਸਮਾਨ ਦੇ ਵਿੱਚ ਕਿਸਾਨਾਂ ਨੂੰ ਧਮਕਾਉਣ ਦਾ ਮਾਮਲਾ ਦਰਜ ਕੀਤਾ ਗਿਆ trainee IAS pooja khedkar ਦੇ ਮਾਤਾ-ਪਿਤਾ ਦੇ ਖਿਲਾਫ। ਹੁਣ ਪੂਰਾ ਮਸਲਾ ਕੀ ਹੈ? IAS pooja khedkar ਦੇ ਪਿਤਾ dilip khedkar ਨੇ ਪੂਨੇ ਦੀ ਮੁਲਸ਼ੀ ਤਹਿਸੀਲ ਦੇ ਪਿੰਡ ਧਾੜਵਾਲੀ ਦੇ ਵਿੱਚ ਇੱਕ ਜ਼ਮੀਨ ਖਰੀਦੀ ਸੀ ਔਰ ਸਥਾਨਕ ਲੋਕਾਂ ਦਾ ਦਾਅਵਾ ਹੈ ਕਿ ਖੇਡਕਰ ਨੇ ਆਪਣੀ ਜ਼ਮੀਨ ਦੇ ਨਾਲ-ਨਾਲ ਹੋਰ ਕਿਸਾਨਾਂ ਦੀ ਜ਼ਮੀਨ ਦੇ ਉੱਤੇ ਵੀ ਕਬਜ਼ਾ ਕਰ ਲਿਆ। ਮਹਾਰਾਸ਼ਟਰ ਦੀ ਪੁਣੇ ਦੀ ਜਿਹੜੀ ਦਿਹਾਤੀ ਪੁਲਿਸ ਨੇ IAS ਅਧਿਕਾਰੀ pooja khedkar ਦੇ ਮਾਤਾ-ਪਿਤਾ ਦੇ ਖਿਲਾਫ FIR ਦਰਜ ਕੀਤੀ ਹੈ। IAS ਅਧਿਕਾਰੀ ਦੇ ਪਰਿਵਾਰਕ ਮੈਂਬਰਾਂ ਦੇ ਉੱਤੇ ਕਿਸਾਨਾਂ ਨੂੰ ਧਮਕਾਉਣ ਦਾ ਦੋਸ਼ ਲੱਗਿਆ। ਪੁਲਿਸ ਨੇ IAS pooja khedkar ਦੀ ਮਾਤਾ manorama khedkar ਤੇ ਪਿਤਾ dilip khedkar ਸਮੇਤ 5 ਹੋਰਨਾਂ ਦੇ ਖਿਲਾਫ ਇਹ ਮਾਮਲਾ ਦਰਜ ਕੀਤਾ ਹੈ। ਪੁਣੇ ਦਿਹਾਤੀ ਪੁਲਿਸ ਨੇ IPC ਦੀ ਧਾਰਾ 323, 504 ਤੇ 506 ਦੇ ਤਹਿਤ ਜਿਹੜਾ ਆਰਮਜ਼ ਐਕਟ ਦੇ ਤਹਿਤ ਮਾਮਲਾ ਦਰਜ ਕੀਤਾ ਹੈ, ਕਿਉਂਕਿ ਉਸ ਦੇ ਵਿੱਚ ਕਿਸਾਨਾਂ ਨੂੰ ਧਮਕਾਇਆ ਵੀ ਗਿਆ ਹੈ, ਸਥਾਨਕ ਕਿਸਾਨਾਂ ਨੇ ਦੋਸ਼ ਲਾਏ ਨੇ। ਔਰ ਇੱਥੇ ਵੀ ਦੱਸਣਾ ਬਣਦਾ ਹੈ ਕਿ IAS pooja khedkar ਦੀ ਕੁਝ ਦਿਨ ਪਹਿਲਾਂ ਹੀ ਲਗਾਤਾਰ ਚਰਚਾ ਦੇ ਵਿੱਚ ਬਣੀ ਹੋਈ ਹੈ। ਹੁਣ ਇਸ ਦੇ ਲਈ ਪੂਰਾ ਮਸਲਾ ਕੀ ਹੈ? ਦਰਅਸਲ IAS pooja khedkar ਦੀ ਮਾਤਾ manorama khedkar ਦਾ ਇੱਕ ਵੀਡੀਓ ਸਾਹਮਣੇ ਆਇਆ ਸੀ, ਜਿਸ ਦੇ ਵਿੱਚ ਉਹ ਆਪਣੇ ਹੱਥ ਦੇ ਵਿੱਚ ਹਥਿਆਰ ਫੜੀ ਦਿਖਾਈ ਦੇ ਰਹੀ ਹੈ, ਜਿਸ ਦੇ ਵਿੱਚ ਲੋਕਾਂ ਨੂੰ ਧਮਕਾਉਂਦੀ ਨਜ਼ਰ ਆ ਰਹੀ ਸੀ, ਜਿਸ ਦੇ ਵਿੱਚ ਇਹ ਜਿਹੜਾ ਕਿ ਸ਼ੁੱਕਰਵਾਰ ਸ਼ਾਮ ਨੂੰ ਪੁਲਿਸ ਨੇ ਕਿਹਾ ਸੀ ਕਿ ਇਹ ਇਸ ਮਾਮਲੇ ਦੀ ਜਾਂਚ ਕਰ ਰਹੀ ਹੈ। ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ IAS pooja khedkar ਦੇ ਪਿਤਾ dilip khedkar ਨੇ ਪੁਣੇ ਦੀ ਮੁਲਸ਼ੀ ਤਹਿਸੀਲ ਦੇ ਪਿੰਡ ਧਾੜਵਲੀ ਵਿੱਚ ਇੱਕ ਜ਼ਮੀਨ ਖਰੀਦੀ ਸੀ। ਸਥਾਨਕ ਲੋਕਾਂ ਨੇ ਦੋਸ਼ ਲਾਇਆ ਕਿ ਉਹ ਤੇ ਇਹਨਾਂ ਨੇ ਜ਼ਮੀਨ ਖਰੀਦੀ ਖਰੀਦੀ, ਨਾਲ ਲੱਗਦੇ ਖੇਤਾਂ ਤੇ ਵੀ ਕਬਜ਼ਾ ਕੀਤਾ ਔਰ ਖੇਡਕਰ ਨੇ ਆਪਣੀ ਜ਼ਮੀਨ ਦੇ ਨਾਲ ਕਿਸਾਨਾਂ ਦੀ ਜ਼ਮੀਨ ਤੇ ਕਬਜ਼ਾ ਕਰ ਲਿਆ। ਇਸ ਵਿਵਾਦ ਨੂੰ ਲੈ ਕੇ ਹਾਲ ਹੀ ਦੇ ਵਿੱਚ manorama khedkar ਦਾ ਜੋ ਵੀਡੀਓ ਵਾਇਰਲ ਹੋ ਰਿਹਾ ਸੀ, ਉਸ ਦੇ ਆਧਾਰ ਦੇ ਉੱਤੇ ਹੀ ਸੁਰੱਖਿਆ ਕਰਮੀਆਂ ਨੂੰ ਉਹ ਦਿਖਾਈ ਦਿੱਤਾ ਔਰ ਕਿਹਾ ਗਿਆ ਕਿ ਇਸੇ ਕਰਕੇ FIR ਦਰਜ ਕੀਤੀ ਗਈ ਹੈ। ਉਸ ਵੀਡੀਓ ਨੂੰ ਆਧਾਰ ਬਣਾ ਕੇ ਵੀਡੀਓ ਦੇ ਵਿੱਚ ਉਹ ਕਿਸਾਨਾਂ ਨੂੰ ਤਿੱਖੀ ਬਹਿਸ ਕਰਦੀ ਦਿਖਾਈ ਦੇ ਰਹੀ ਹੈ pooja khedkar ਦੀ ਮਾਤਾ। ਇਸ ਦੌਰਾਨ ਉਹ ਇੱਕ ਵਿਅਕਤੀ ਦੇ ਉੱਤੇ ਪੂਰੀ ਤਰ੍ਹਾਂ ਗੁੱਸੇ ਦੇ ਨਾਲ ਚੀਖ ਰਹੀ ਹੈ ਔਰ ਉਸ ਦੇ ਉੱਤੇ ਗੁੱਸਾ ਕੱਢ ਰਹੀ ਹੈ ਤੇ ਉਹਨਾਂ ਨੇ ਨਾਲੇ ਪਿਸਤੌਲ ਕੱਢ ਕੇ ਹਵਾ ਦੇ ਵਿੱਚ ਵੀ ਲਹਿਰਾਈ। ਉਸ ਤੋਂ ਕਿਸਾਨ ਸਹਿਮ ਗਏ, ਡਰ ਗਏ ਤੇ ਕਿਸਾਨ ਪਿੱਛੇ ਹਟ ਜਾਂਦੇ ਨੇ। ਪੁਲਿਸ ਨੇ ਦੱਸਿਆ ਕਿ ਸੋਸ਼ਲ ਮੀਡੀਆ ਤੇ ਚੱਲ ਰਹੇ ਉਸ ਵੀਡੀਓ ਦੇ ਆਧਾਰ ਦੇ ਉੱਤੇ ਹੀ ਇਸ ਮਸਲੇ ਤੇ ਐਕਸ਼ਨ ਲੈਣ ਦੀ ਕਾਰਵਾਈ ਕੀਤੀ ਗਈ ਹੈ। ਇਸ ਗੱਲ ਦੀ ਜਾਂਚ ਕਰ ਰਹੇ ਹਾਂ ਕਿ ਕੀ manorama khedkar ਦੇ ਕੋਲ ਬੰਦੂਕ ਦਾ ਲਾਇਸੈਂਸ ਵੀ ਹੈ ਸੀ ਕਿ ਨਹੀਂ ਸੀ। ਇੱਕ ਕਿਸਾਨ ਕੁਲਦੀਪ ਪਾਸਲਕਰ ਦਾ ਇਹ ਦੋਸ਼ ਹੈ ਕਿ manorama khedkar ਨੇ ਜ਼ਬਰਦਸਤੀ ਉਸ ਦੀ ਜ਼ਮੀਨ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ। ਉਹਨਾਂ ਨੇ ਹੋਰ ਕਿਸਾਨਾਂ ਨੂੰ ਵੀ ਧਮਕਾਇਆ, ਕੋਸ਼ਿਸ਼ ਕੀਤੀ। ਜਦੋਂ ਉਸ ਕਿਸਾਨ ਦੀ ਜ਼ਮੀਨ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਗਈ ਤਾਂ ਕਿਸਾਨਾਂ ਨੇ ਇਸ ਗੱਲ ਦਾ ਵਿਰੋਧ ਕੀਤਾ ਕਿ ਸਾਡੀ ਇਹ ਮਿਹਨਤ ਦੀ ਕਮਾਈ ਹੋਈ ਜ਼ਮੀਨ ਹੈ ਤੇ ਤੁਸੀਂ ਕਬਜ਼ਾ ਕਿਵੇਂ ਕਰ ਸਕਦੇ ਹੋ। ਪਰ ਇਹ ਗੱਲ ਬਰਦਾਸ਼ਤ ਨਹੀਂ ਹੋਈ ਜਿਹੜੇ trainee IAS ਅਫਸਰ pooja khedkar ਦੀ ਮਾਤਾ ਪਿਤਾ ਤੋਂ, ਤਾਂ ਉਹਨਾਂ ਨੇ ਉੱਥੇ ਕਿਸਾਨਾਂ ਨੂੰ ਧਮਕਾਉਣਾ ਸ਼ੁਰੂ ਕਰ ਦਿੱਤਾ। ਇਹ ਉੱਥੋਂ ਦੇ ਕਿਸਾਨ ਪੁਲਿਸ ਨੂੰ ਦੱਸਦੇ ਨੇ। ਸੁਰੱਖਿਆ ਕਰਮਚਾਰੀਆਂ ਨੇ ਉਹਨਾਂ ਦੇ ਪਲਾਟ ਦੇ ਉੱਤੇ ਪਹੁੰਚਦੇ ਨੇ ਔਰ ਹੱਥ ਦੇ ਵਿੱਚ ਹਥਿਆਰ ਲੈ ਕੇ ਘੁੰਮਦੇ ਧਮਕਾਉਣਾ ਸ਼ੁਰੂ ਕੀਤਾ ਜਾਂਦਾ ਹੈ, ਤਾਂ ਉਸ ਗੱਲ ਨੂੰ ਸਾਰੇ ਨੂੰ ਰਿਕਾਰਡ ਦੇ ਵਿੱਚ ਲਿਆ ਗਿਆ, ਕਿਉਂਕਿ ਵੀਡੀਓ ਵਿੱਚ ਸਭ ਕੁਝ ਦਿਖਾਈ ਦੇ ਰਿਹਾ ਹੈ। ਹੁਣ ਗੱਲ ਕਰਦੇ ਹਾਂ ਕਿ ਪਿਛਲੇ ਦਿਨਾਂ ਤੋਂ ਕਾਫੀ ਸਮੇਂ ਤੋਂ ਚਰਚਾ ਦੇ ਵਿੱਚ ਚੱਲ ਰਹੀ ਹੈ trainee IAS ਅਫਸਰ ਪੂਜਾ। ਇੱਕ ਪਾਸੇ ਤੋਂ ਉਸਦੇ ਮਾਤਾ-ਪਿਤਾ ਦੀਆਂ ਮੁਸ਼ਕਲਾਂ ਵੱਧ ਗਈਆਂ, FIR ਦਰਜ ਹੋਈ ਹੈ, ਗੰਭੀਰ ਧਾਰਾਵਾਂ ਲੱਗ ਗਈਆਂ ਨੇ ਤੇ pooja khedkar 2023 batch ਦੀ IAS ਅਧਿਕਾਰੀ ਬਣੀ ਹੈ, ਹਾਲੇ ਟ੍ਰੇਨਿੰਗ ਦੇ ਅਧੀਨ ਹੈ। pooja khedkar ਦੇ ਉੱਤੇ ਦੋਸ਼ ਹੈ ਕਿ ਉਸਨੇ ਖੁਦ ਨੂੰ OBC non creamy layer ਵਰਗ ਤੋਂ ਦੱਸਿਆ ਤੇ UPSC ਦੇ ਵਿੱਚ ਉਸ ਦਾ ਜਿਹੜੀ ਸਿਲੈਕਸ਼ਨ ਹੋ ਗਈ ਤੇ ਉਸ ਦਾ ਰੈਂਕ ਵੀ 841 ਆਉਂਦਾ ਹੈ। ਔਰ ਗੱਲ ਇੱਥੇ ਨਹੀਂ ਮੁੱਕਦੀ, ਨਾਲ ਹੀ ਉਸ ਦੇ ਉੱਤੇ ਦੋਸ਼ ਨੇ ਕਿ ਉਸਨੇ ਆਪਣੇ ਆਪ ਨੂੰ ਮਾਨਸਿਕ ਰੂਪ ਦੇ ਵਿੱਚ ਦਿਵਿਆਂਗ ਦੱਸਿਆ ਔਰ ਉਸ ਦਾ ਦਾਅਵਾ ਕੀਤਾ ਹੈ, ਪਰ ਕਈ ਵਾਰ ਬੁਲਾਉਣ ਦੇ ਬਾਵਜੂਦ ਮੈਡੀਕਲ ਜਾਂਚ ਦੇ ਵਿੱਚ ਸ਼ਾਮਲ ਹੀ ਨਹੀਂ ਹੋਈ trainee IAS ਅਫਸਰ pooja khedkar, ਜਿਸ ਤੇ ਕਰਕੇ ਉਸ ਤੇ ਸ਼ੱਕ ਹੋਰ ਵੱਧ ਗਿਆ ਤੇ ਇਸੇ ਕਰਕੇ VIP treatment ਦੀ ਮੰਗ ਨੂੰ ਲੈ ਕੇ ਉਹ ਵਿਵਾਦਾਂ ਦੇ ਵਿੱਚ ਘਿਰੀ ਹੋਈ ਸੀ, ਜਿਸ ਤੋਂ ਬਾਅਦ ਉਸ ਨੂੰ ਪੂਨੇ ਦੇ ਵਿੱਚ ਤਬਾਦਲਾ ਉਸ ਦਾ ਕਰ ਦਿੱਤਾ ਗਿਆ ਸੀ ਔਰ ਇਸ ਮਸਲੇ ਦੇ ਵਿੱਚ ਇੱਕ ਜਾਂਚ ਕਮੇਟੀ ਵੀ ਬਣੀ ਹੈ ਜਿਹੜੀ ਕਿ ਇਸ ਗੱਲ ਦੀ ਜਾਂਚ ਕਰੇਗੀ। ਹੁਣ ਵਿਸ਼ੇਸ਼ ਅਧਿਕਾਰਾਂ ਦੀ ਕਥਿਤ ਦੁਰਵਰਤੋਂ ਨੂੰ ਲੈ ਕੇ IAS ਪ੍ਰੀਖਿਆ ਦੀ ਚੋਣ ਪ੍ਰਕਿਰਿਆ ਦੌਰਾਨ ਕਈ ਘਪਲੇ ਕਰਨ ਦਾ ਦੋਸ਼ ਲੱਗ ਚੁੱਕਾ ਹੈ trainee IAS ਅਫਸਰ ਦੇ ਉੱਤੇ। ਸਿਵਲ ਸੇਵਾ ਪ੍ਰੀਖਿਆ ਵਿੱਚ ਆਪਣੀ ਉਮੀਦਵਾਰੀ ਯਕੀਨੀ ਬਣਾਉਣ ਤੇ ਸੇਵਾ ਵਿੱਚ ਚੋਣ ਲਈ ਉਹਨਾਂ ਵੱਲੋਂ ਪੇਸ਼ ਦਸਤਾਵੇਜ਼ ਦੀ ਕੇਂਦਰ ਸਰਕਾਰ ਵੱਲੋਂ ਹੁਣ ਗਠਿਤ ਇੱਕ ਮੈਂਬਰੀ ਕਮੇਟੀ ਵੱਲੋਂ ਜਾਂਚ ਕੀਤੀ ਜਾ ਰਹੀ ਹੈ। ਅਮਲਾ ਤੇ ਸਿਖਲਾਈ ਵਿਭਾਗ ਦੇ ਐਡੀਸ਼ਨਲ ਸਕੱਤਰ ਮਨੋਜ ਕੁਮਾਰ ਦਿਵੇਦੀ ਦੀ ਮੈਂਬਰੀ ਕਮੇਟੀ ਨੂੰ 2 ਹਫ਼ਤਿਆਂ ਦੇ ਅੰਦਰ ਅੰਦਰ ਰਿਪੋਰਟ ਦੇਣ ਲਈ ਕਿਹਾ ਗਿਆ। ਜੇ ਪਾਇਆ ਜਾਂਦਾ ਹੈ ਕਿ ਉਸਨੇ ਵਾਕਈ ਤੱਥਾਂ ਨੂੰ ਗਲਤ ਤਰੀਕੇ ਨਾਲ ਪੇਸ਼ ਕੀਤਾ ਹੈ, ਗੁੰਮਰਾਹ ਕੀਤਾ ਹੈ ਔਰ ਆਪਣੀ ਚੋਣ ਲਈ ਦਸਤਾਵੇਜ਼ਾਂ ਵਿੱਚ ਹੇਰਾਫੇਰੀ ਕੀਤੀ ਹੈ, ਤੇ ਉਸ ਦੇ ਖਿਲਾਫ ਅਪਰਾਧਕ ਦੋਸ਼ ਵੀ ਲਗਾਏ ਜਾ ਸਕਦੇ ਨੇ ਤੇ ਉਹਨਾਂ ਤੇ IAS ਦਾ ਅਹੁਦਾ ਹਾਸਲ ਕਰਨ ਦੀ ਦਿਵਿਆਂਗਤਾ ਤੇ ਹੋਰ ਪਛੜਾ ਵਰਗ ਕੋਟਾ ਦੀ ਦੁਰਵਰਤੋਂ ਕਰਨ ਦਾ ਵੀ ਦੋਸ਼ ਹੈ। ਜੇਕਰ ਉਹ ਸਹੀ ਪਾਏ ਗਏ ਉਸ ਰਿਪੋਰਟ ਦੇ ਵਿੱਚ, ਦੋ ਦੋ ਹਫ਼ਤਿਆਂ ਦੇ ਅੰਦਰ ਆਉਣ ਵਾਲੀ ਰਿਪੋਰਟ ਵਿੱਚ ਦੋਸ਼, ਤਾਂ ਫਿਰ ਉਸ ਨੂੰ ਬਰਖਾਸਤ ਵੀ ਕੀਤਾ ਜਾ ਸਕਦਾ ਹੈ। ਉਹ ਕਿਤੇ ਰੈਗੂਲਰ IAS ਅਫਸਰ ਦੇ ਤੌਰ ਦੇ ਉੱਤੇ ਡਿਊਟੀ ਨਿਭਾਉਣ ਤੋਂ ਪਹਿਲਾਂ ਹੀ ਉਸ ਦੀਆਂ ਮੁਸ਼ਕਲਾਂ ਵੱਧਦੀਆਂ ਦਿਖਾਈ ਦੇ ਰਹੀਆਂ ਨੇ। ਇਸ ਦੌਰਾਨ ਖੇਡਕਰ ਦੀ ਟਰਾਂਸਫਰ ਪੁਣੇ ਤੋਂ ਹੋਈ ਸੀ। ਉੱਥੇ ਹੀ ਉਹਨੇ ਆਪਣੀ ਪ੍ਰਾਈਵੇਟ ਕਾਰ ਦੇ ਉੱਪਰ ਲਾਲ ਬੱਤੀ ਤੇ ਮਹਾਰਾਸ਼ਟਰ ਸਰਕਾਰ ਦੀ ਪੱਟੀ ਵੀ ਲਗਾਈ ਹੋਈ ਸੀ, ਜਿਸ ਦੇ ਕਰਕੇ ਉਹ ਆਡੀ ਕਾਰ ਦੇ ਨਾਲ ਜਿਹੜੀ ਉਹ ਮਸ਼ਹੂਰ ਹੋ ਗਈ ਤਾਂ ਨਜ਼ਰਾਂ ਦੇ ਵਿੱਚ ਚੜ੍ਹ ਜਾਂਦੀ ਹੈ। ਤੇ ਉਹ ਨਜ਼ਰਾਂ ਵਿੱਚ ਐਸੀ ਚੜ੍ਹੀ ਹੈ ਕਿ ਜਿੱਥੇ ਉਸ ਦੀਆਂ ਖੁਦ ਦੀਆਂ ਮੁਸ਼ਕਲਾਂ ਵੱਧ ਗਈਆਂ ਗਲਤ ਦਸਤਾਵੇਜ਼ ਪੇਸ਼ ਕਰਨ ਦੇ ਨਾਲ, ਉਸ ਦੀ ਜਾਂਚ ਹੋਣੀ ਹੈ, ਤੇ ਦੂਜੇ ਪਾਸੇ ਉਸ ਦੇ ਮਾਤਾ-ਪਿਤਾ ਦੀ ਇੱਕ ਪੁਰਾਣੀ ਵੀਡੀਓ ਦੇ ਆਧਾਰ ਤੇ ਵੀ ਪਰਚਾ ਦਰਜ ਹੋ ਗਿਆ। ਇਹ ਕਹਿ ਸਕਦੇ ਹਾਂ ਕਿ trainee IAS ਅਫਸਰ pooja khedkar ਦੇ ਮਾੜੇ ਦਿਨ ਲੱਗਦਾ ਸ਼ੁਰੂ ਹੋ ਗਏ ਨੇ, ਮਾੜਾ ਸਮਾਂ ਆ ਗਿਆ। ਇਸੇ ਕਰਕੇ ਇਹ ਦੋ ਵਿਵਾਦ ਇਕੱਠੇ ਹੀ ਆ ਜਿਹੜੇ ਚਰਚਾ ਦਾ ਵਿਸ਼ਾ ਬਣ ਗਏ। ਦੇਖਦੇ ਹਾਂ ਕਿ ਇਹਨਾਂ ਦੋਵਾਂ ਮਾਮਲਿਆਂ ਦੇ ਇੱਕ ਪਾਸੇ ਤਾਂ FIR ਦਰਜ ਹੋ ਗਈ ਹੈ, ਪਰ ਦੂਜੇ ਪਾਸੇ ਜੋ pooja khedkar ਦੀ ਜਾਂਚ ਪੜਤਾਲ ਹੋ ਰਹੀ ਹੈ ਉਸ ਦੇ ਵਿੱਚ ਦੋਸ਼ ਸਹੀ ਪਾਏ ਜਾਂਦੇ ਨੇ ਜਾਂ ਨਹੀਂ ਪਾਏ ਜਾਂਦੇ। ਇਸ ਦੇ ਬਾਬਤ ਜੋ ਵੀ ਅਪਡੇਟ ਆਵੇਗਾ ਕੋਸ਼ਿਸ਼ ਕਰਾਂਗੇ ਉਹ ਵੀ ਤੁਹਾਡੇ ਨਾਲ ਜਾਣਕਾਰੀ ਸਾਂਝੀ ਕੀਤੀ ਜਾਵੇ। ਫਿਲਹਾਲ ਤੁਸੀਂ ਬਣੇ ਰਹੋ ABC Punjab ਦੇ ਨਾਲ।